ਇੱਕ ਬਿਆਨ ਦਾ ਜ਼ਿਕਰ ਕਰਦੇ ਹਾਂ RSS ਆਗੂ Indresh Kumar ਦਾ। ਦਰਅਸਲ ਜੋ ਚੋਣ ਨਤੀਜੇ ਆਏ ਨੇ ਲੋਕ ਸਭਾ ਦੇ, ਉਸ ਨੂੰ ਲੈ ਕੇ Indresh Kumar ਨੇ ਇੱਕ ਵੱਡਾ ਬਿਆਨ ਦਿੱਤਾ ਹੈ BJP ਨੂੰ ਲੈ ਕੇ, ਔਰ Indresh Kumar ਨੇ ਕਿਹਾ ਹੈ ਕਿ BJP ਆਪਣੇ ਹੰਕਾਰ ਕਰਕੇ ਦੋ ਸੌ ਚਾਲੀ ਸੀਟਾਂ ਤੇ ਰੁਕ ਗਈ। Indresh Kumar ਨੇ ਇੱਥੋਂ ਤੱਕ ਕਿਹਾ ਕਿ ਭਗਵਾਨ ਰਾਮ ਸਾਰਿਆਂ ਨਾਲ ਨਿਆਂ ਕਰਦੇ ਨੇ। ਉਹਨਾਂ ਕਿਹਾ ਕਿ ਪਾਰਟੀ ਨੇ ਘਮੰਡ ਕੀਤਾ ਤਾਂ ਕਰਕੇ ਪੂਰੀ ਤਾਕਤ ਨਹੀਂ ਮਿਲੀ। ਉਹਨਾਂ ਕਿਹਾ ਕਿ ਜੋ ਸ਼ਕਤੀ ਮਿਲਣੀ ਚਾਹੀਦੀ ਸੀ, ਉਹ ਸ਼ਕਤੀ BJP ਦੇ ਹੰਕਾਰ ਕਰਕੇ ਰੁਕ ਗਈ। ਉਹਨਾਂ ਕਿਹਾ ਕਿ ਪਾਰਟੀ ਨੇ ਰਾਮ ਦੀ ਭਗਤੀ ਤਾਂ ਕੀਤੀ, ਪਰ ਹੰਕਾਰ ਨੇ ਉਹਨਾਂ ਨੂੰ ਦੋ ਸੌ ਚਾਲੀ ਸੀਟਾਂ ਤੇ ਰੋਕ ਲਿਆ। ਇਸ ਤੋਂ ਪਹਿਲਾਂ RSS ਮੁਖੀ ਮੋਹਨ ਭਾਗਵਤ ਵੀ ਬਿਨਾਂ ਪਾਰਟੀ ਦਾ ਨਾਮ ਲਏ ਕਾਫੀ ਨਸੀਹਤਾਂ ਦੇ ਚੁੱਕੇ ਨੇ। ਉਹਨਾਂ ਵੀ ਹੰਕਾਰ ਨਾ ਕਰਨ ਤੇ ਲੋਕਾਂ ਦੀ ਸੇਵਾ ਕਰਨ ਦੀ ਸਲਾਹ ਦਿੱਤੀ ਸੀ ਤੇ ਹੁਣ Indresh Kumar ਵੱਲੋਂ ਵੀ ਇਹ ਬਿਆਨ ਦਿੱਤਾ ਗਿਆ।
जिस पार्टी ने भक्ति की, अहंकार आया, उसको दो सौ इकतालीस पर रोक दिया, पर सबसे बड़ी बना दिया। जिनके अंदर राम की अनास्था थी, अश्रद्धा थी, और उनको सबको मिलकर दो सौ चौंतीस पर रोक दिया। कहा है तुम्हारी अनास्था का यही दंड तुम्हें है कि तुम सफल नहीं हो सकते। इसलिए जिस पार्टी ने भक्ति की, अहंकार आया, उसको दो सौ इकतालीस पर रोक दिया, पर सबसे बड़ी बना दिया। जिनके अंदर राम की अनास्था थी, अश्रद्धा थी, और उनको सबको मिलकर दो सौ चौंतीस पर रोक दिया। कहा है तुम्हारी अनास्था का यही दंड तुम्हें है कि तुम सफल नहीं हो सकते।
ਤਾਂ BJP ਦੇ RSS ਦੇ ਆਗੂ ਨੇ Indresh Kumar, ਜਿਨ੍ਹਾਂ ਵੱਲੋਂ BJP ਤੇ ਨਿਸ਼ਾਨੇ ਸਾਧੇ ਗਏ ਨੇ, ਔਰ Indresh Kumar ਨੇ ਕਿਹਾ ਹੈ ਕਿ BJP ਆਪਣੇ ਹੰਕਾਰ ਕਰਕੇ ਦੋ ਸੌ ਚਾਲੀ ਸੀਟਾਂ ਤੇ ਰੁਕ ਗਈ ਹੈ। ਉਹਨਾਂ ਕਿਹਾ ਕਿ BJP ਨੇ ਰਾਮ ਭਗਤੀ ਤਾਂ ਕੀਤੀ, ਪਰ ਆਪਣੇ ਹੰਕਾਰ ਦੀ ਵਜ੍ਹਾ ਨਾਲ BJP ਦੋ ਸੌ ਚਾਲੀ ਸੀਟਾਂ ਤੇ ਹੀ ਰੁਕ ਗਈ।
जिस पार्टी ने भक्ति की, अहंकार आया, उसको दो सौ इकतालीस पर रोक दिया, पर सबसे बड़ी बना दिया। जिनके अंदर राम की अनास्था थी, अश्रद्धा थी, और उनको सबको मिलकर दो सौ चौंतीस पर रोक दिया। कहा है तुम्हारी अनास्था का यही दंड तुम्हें है कि तुम सफल नहीं हो सकते।
ਤੇ ਖਬਰ ਗਾਂਧੀ ਪਰਿਵਾਰ ਦੇ ਨਾਲ ਜੁੜੀ ਹੋਈ। ਰਾਹੁਲ ਗਾਂਧੀ ਦੋ ਸੀਟਾਂ ਤੋਂ ਚੋਣ ਲੜੇ ਸੀ, ਕੇਰਲ ਦੀ ਵਾਇਨਾਡ ਤੇ ਯੂਪੀ ਦੀ ਰਾਏਬਰੇਲੀ, ਜਿਨ੍ਹਾਂ ਚੋਂ ਇੱਕ ਸੀਟ ਤੇ ਰਾਹੁਲ ਨੇ ਅਸਤੀਫਾ ਦੇਣ ਦਾ ਫੈਸਲਾ ਲਿਆ ਸੀ, ਕੇਰਲ ਦੀ ਵਾਇਨਾਡ ਸੀਟ। ਔਰ ਹੁਣ ਚਰਚਾਵਾਂ ਇਹ ਨੇ ਕਿ ਉੱਥੋਂ ਪ੍ਰਿਯੰਕਾ ਗਾਂਧੀ ਚੋਣ ਮੈਦਾਨ 'ਚ ਉਤਰ ਸਕਦੇ ਨੇ। ਪ੍ਰਿਯੰਕਾ ਗਾਂਧੀ ਵਾਇਨਾਡ ਸੀਟ ਤੋਂ ਚੋਣ ਲੜ ਸਕਦੇ ਨੇ, ਕਿਉਂਕਿ ਰਾਹੁਲ ਰਾਏਬਰੇਲੀ ਸੀਟ ਤੋਂ ਐਮਪੀ ਬਣੇ ਰਹਿਣਗੇ। ਵਾਇਨਾਡ ਸੀਟ ਤੋਂ ਰਾਹੁਲ ਨੇ ਅਸਤੀਫਾ ਦੇਣ ਦਾ ਮਨ ਬਣਾਇਆ ਸੀ ਔਰ ਇਹ ਚੋਣ ਹੁਣ ਜ਼ਿਮਨੀ ਚੋਣ ਜਿਹੜੀ ਹੈ, ਇਹ ਪ੍ਰਿਯੰਕਾ ਗਾਂਧੀ ਨੂੰ ਲੜਾਉਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਉਹ ਕਾਂਗਰਸ ਲਈ ਐਕਟਿਵਲੀ ਪ੍ਰਚਾਰ ਕਰਦੇ ਨੇ। ਰਾਹੁਲ ਗਾਂਧੀ ਦੋਨਾਂ ਸੀਟਾਂ ਤੇ ਸਾਢੇ ਤਿੰਨ ਲੱਖ ਤੋਂ ਵੱਧ ਦੇ ਮਾਰਜਨ ਦੇ ਨਾਲ ਜਿੱਤੇ ਨੇ, ਇੱਕ ਯੂਪੀ ਦੀ ਰਾਏਬਰੇਲੀ ਸੀਟ ਔਰ ਦੂਸਰੀ ਕੇਰਲ ਦੀ ਵਾਇਨਾਡ ਸੀਟ। ਪਰ ਹੁਣ ਕਿਉਂਕਿ ਦੋਨੇ ਸੀਟਾਂ ਤੇ ਤੁਸੀਂ ਐਮਪੀ ਰਹਿ ਨਹੀਂ ਸਕਦੇ, ਇੱਕ ਸੀਟ ਛੱਡਣੀ ਹੁੰਦੀ ਹੈ ਜੇ ਦੋਨੇ ਸੀਟਾਂ ਤੋਂ ਜਿੱਤੇ ਹੋ, ਤਾਂ ਰਾਹੁਲ ਗਾਂਧੀ ਵਾਇਨਾਡ ਸੀਟ ਛੱਡ ਰਹੇ ਨੇ, ਪਰ ਉੱਥੇ ਪਾਰਟੀ ਪ੍ਰਿਯੰਕਾ ਗਾਂਧੀ ਨੂੰ ਚੋਣ ਲੜਾਉਣ ਬਾਰੇ ਵਿਚਾਰ ਕਰ ਰਹੀ ਹੈ।